ਸੱਤ ਪੋਹ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਲੀ ਸਿੰਘਾਂ ਦੇ ਨਾਲ ਚਮਕੌਰ ਦੀ ਕੱਚੀ ਗਲੀ ਵਿੱਚ ਪਹੁੰਚ ਜਾਂਦੇ ਹਨ। ਸੱਤ ਪੋਹ ਦੀ ਰਾਤ ਨੂੰ, ਰਾਤ ਨੂੰ ਜੰਗ ਬੰਦ ਹੈ, ਰਾਤ ਨੂੰ ਜੰਗ ਨਹੀਂ ਹੁੰਦੀ। ਜਦੋਂ ਦਿਨ ਚੜ੍ਹਿਆ, ਦਿਨ ਚੜ੍ਹਦੇ ਸਾਰ ਹੀ ਕੱਚੀ ਗੜੀ ਨੂੰ ਔਰੰਗਜ਼ੇਬ ਦੀਆਂ ਫੌਜਾਂ ਨੇ, ਵਜੀਦ ਖਾਂ ਦੀਆਂ ਫੌਜਾਂ ਨੇ, ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਕੱਚੀ ਗੜੀ ਨੂੰ ਚਾਰ ਚੁਫੇਰਿਓਂ ਘੇਰ ਲਿਆ। ਦਸ ਲੱਖ ਫੌਜ, ਅੰਦਰ ਕੇਵਲ ਚਾਲੀ ਸਿੰਘ, ਦੋ ਸਾਹਿਬਜ਼ਾਦੇ, ਗੁਰੂ ਗੋਬਿੰਦ ਸਿੰਘ ਮਹਾਰਾਜ, ਇੰਨੇ ਕੁ ਸਿੰਘ, ਦਸ ਲੱਖ ਫੌਜ ਬੈਠੀ ਹੈ। ਹੁਣ ਦੇਖੋ ਕੀ ਮੁਕਾਬਲਾ ਹੈ, ਦਸ ਲੱਖ ਫੌਜ ਨਾਲ ਚਾਲੀ ਚਾਲੀ ਬਿਆਲੀ ਸਿੰਘਾਂ ਦਾ ਕੀ ਮੁਕਾਬਲਾ ਹੈ? ਕੋਈ ਮੁਕਾਬਲਾ ਹੈ? ਹੁਣ ਜਿਹੜੇ ਦਸ ਲੱਖ ਫੌਜ ਆ ਜਿਹੜੀ, ਉਹਨਾਂ ਨੂੰ ਆਸਰਾ ਕਿਹੜਾ? ਬੰਦੂਕਾਂ ਦਾ, ਟੈਂਕਾਂ ਦਾ, ਉਹਨਾਂ ਦੀ ਗਿਣਤੀ ਜ਼ਿਆਦਾ, ਇਹੀ ਹੌਸਲਾ। ਜਿਹੜੇ ਅੰਦਰ ਗੁਰੂ ਦੇ ਸਿੰਘ ਆ, ਉਹਨਾਂ ਕੋਲ ਕਿਹੜਾ ਆਸਰਾ? ਇੱਕੋ ਇੱਕ ਅਕਾਲ ਦਾ ਆਸਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਜਿਹੜੀਆਂ ਬਾਹਰ ਫੌਜਾਂ ਹਨ, ਉਹਨਾਂ ਨੂੰ ਵਧੀਆ ਤੇ ਵਧੀਆ ਹਥਿਆਰ ਦਿੱਤੇ ਹੋਏ ਜ਼ਾਲਮਾਂ ਨੇ, ਔਰੰਗਜ਼ੇਬ ਨੇ, ਵਜੀਦ ਖਾਂ ਨੇ, ਚੰਗੇ ਚੰਗੇ ਹਥਿਆਰ, ਸਿੱਕਾ, ਬਰੂਦ, ਕਿ ਮੁਕਾਬਲਾ ਕਰੋ ਸਿੰਘਾਂ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਕਿਹੜਾ ਬਰੂਦ ਦਿੱਤਾ ਹੈ, ਕਿਹੜਾ ਹਥਿਆਰ ਦਿੱਤਾ ਹੈ? ਉਹ ਇੱਕੋ ਇੱਕ ਹਥਿਆਰ ਹੈ। ਗੁਰੂ ਸਾਹਿਬ ਆਪਣੇ ਸਿੰਘਾਂ ਨੂੰ ਇੱਕੋ ਗੱਲ ਸਮਝਾਉਂਦੇ ਹਨ ਕਿ ਧੰਨ ਜੀਉ ਤੇ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰ। ਆਪਣੇ ਸਿੰਘਾਂ ਨੂੰ ਇੱਕੋ ਗੱਲ ਸਮਝਾਉਂਦੇ, ਇਹੀ ਹਥਿਆਰ ਹੈ ਸਭ ਤੋਂ ਵੱਡਾ, ਕਿ ਅਕਾਲ ਨੂੰ ਭੁੱਲ ਨਾ ਜਾਇਓ, ਤੁਹਾਡੀ ਜਿੱਤ ਹੋਏਗੀ, ਤੁਹਾਨੂੰ ਕੋਈ ਹਰਾਉਣ ਵਾਲਾ ਨਹੀਂ ਹੈ। ਦਸ ਲੱਖ ਫੌਜ ਕੀ, ਦਸ ਲੱਖ ਹੋਰ ਆ ਜਾਵੇ ਚਾਹੇ, ਹੋਰ ਆ ਜਾਵੇ ਦਸ ਲੱਖ, ਤੁਹਾਨੂੰ ਕੋਈ ਜਿੱਤ ਨਹੀਂ ਸਕੇਗਾ। ਪਰ ਇੱਕ ਧਿਆਨ ਰੱਖਿਓ, ਅਕਾਲ ਨੂੰ, ਰੱਬ ਨੂੰ ਨਾ ਭੁਲਾ ਦਿਓ ਕਦੇ, ਤੁਹਾਡੀ ਜਿੱਤ ਹੋਏਗੀ। ਬਸ ਇਹੀ ਉਪਦੇਸ਼ ਦਿੰਦੇ ਹਨ। ਗੁਰੂ ਦੇ ਸਿੰਘਾਂ ਨੇ ਕੇਵਲ ਇੱਕੋ ਇੱਕ ਅਕਾਲ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕੋ ਇੱਕ ਅਕਾਲ ਦਾ ਆਸਰਾ ਲਿਆ ਹੋਇਆ, ਰੱਬ ਦਾ ਆਸਰਾ ਲਿਆ ਹੋਇਆ। ਦੇਖੋ ਕੈਸਾ ਮੁਕਾਬਲਾ। ਜਦੋਂ ਦਿਨ ਚੜ੍ਹਿਆ, ਜ਼ਾਲਮਾਂ ਨੇ, ਮੁਗਲ ਫੌਜਾਂ ਨੇ, ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਹੱਲਾ ਕਰ ਦਿੱਤਾ ਇੱਕੋ ਦਮ, ਬੜੇ ਹੌਸਲੇ ਦੇ ਨਾਲ, ਕਿਉਂਕਿ ਉਹਨਾਂ ਦੇ ਦਿਮਾਗ ਵਿੱਚ ਇਹ ਹੈ ਕਿ ਮੁੱਠੀ ਭਰ ਲੋਕ ਹਨ ਅੰਦਰ, ਗਿਣਤੀ ਦੇ ਸਿੰਘ ਹਨ, ਅਸੀਂ ਤਾਂ ਐਵੇਂ ਕੱਚੀ ਗੜ੍ਹੀ ਉਡਾ ਦੇਣੀ ਹੈ। ਪਰ ਗੁਰਮੁਖ ਪਿਆਰਿਓ, ਅੰਦਰ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਆਸਰਾ ਲੈ ਕੇ ਬੈਠੇ ਸਿੰਘ। ਐਸੇ ਅੰਦਰੋਂ ਵਾਰ ਕੀਤੇ ਸਿੰਘਾਂ ਨੇ ਰਲ ਕੇ ਇਕੱਠੇ ਹੋ ਕੇ ਕਿ ਮੁਗਲ ਫੌਜਾਂ ਦੀਆਂ ਮੁਗਲ ਫੌਜਾਂ ਦੀ ਹੋਸ਼ ਹੀ ਉੜ ਗਈ ਕਿ ਆਹ ਕੀ ਹੋ ਰਿਹਾ ਹੈ। ਇੱਕੋ ਦਮ ਰਲ ਕੇ ਸਿੰਘਾਂ ਨੇ ਜਦੋਂ ਹੱਲਾ ਕੀਤਾ ਨਾ, ਦੁਸ਼ਮਣਾਂ ਦੀਆਂ ਲਾਸ਼ਾਂ ਦੇ ਢੇਰ ਲਾ ਦਿੱਤੇ ਸਿੰਘਾਂ ਨੇ। ਕੁਝ ਸਿੰਘ ਸ਼ਹੀਦ ਹੋਏ। ਫਿਰ ਗੁਰੂ ਸਾਹਿਬ ਨੇ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਕੇ ਤੋਰਨੇ ਸ਼ੁਰੂ ਕਰ ਦਿੱਤੇ ਕਿ ਪੰਜ ਪੰਜ ਸਿੰਘ ਜਾ ਕੇ ਜੰਗ ਦੇ ਮੈਦਾਨ ਵਿੱਚ ਆਪਣੇ ਜੌਹਰ ਦਿਖਾਓ, ਹਾਰ ਨਹੀਂ ਮੰਨਣੀ, ਘਬਰਾਉਣਾ ਨਹੀਂ ਹੈ, ਇੱਕੋ ਇੱਕ ਰੱਬ ਦਾ ਆਸਰਾ ਲੈ ਕੇ ਰੱਖਣਾ, ਰੱਬ ਦਾ ਆਸਰਾ ਲੈਣਾ। ਦੇਖਿਓ, ਉਹਨੂੰ ਨਾ ਭੁਲਾ ਦਿਓ। ਦੇਖੋ, ਗੁਰੂ ਸਾਹਿਬ ਤੋਂ ਇੱਕੋ ਇੱਕ ਇਹ ਸਿੱਖਿਆ ਕਿ ਕੋਈ ਵੀ ਕੰਮ ਹੈ, ਰੱਬ ਨੂੰ ਨਹੀਂ ਭੁਲਾਉਣਾ। ਕਮਾਲ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਸਰਸਾ ਦੇ ਕਿਨਾਰੇ ਪਿੱਛੋਂ ਤਾਂ ਵਾਰ ਹੋ ਰਹੇ, ਗੋਲੀਆਂ ਚੱਲ ਰਹੀਆਂ, ਧੰਨ ਹੈ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਕਹਿੰਦਾ ਆਸਾ ਦੀ ਵਾਰ ਦਾ ਟਾਈਮ ਹੋ ਗਿਆ। ਆਸਾ ਦੀ ਵਾਰ ਸੋਝਦੀ ਹੈ। ਆਸਾ ਦੀ ਵਾਰ ਦੇ ਕੀਰਤਨ ਕੀਤੇ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਪਿੱਛੇ ਜ਼ਾਲਮ ਲੱਗੇ ਹੋਏ, ਜ਼ੁਲਮ ਜ਼ਾਲਮ ਫੈਰ ਹੋ ਰਹੇ, ਗੋਲੀ ਚੱਲ ਰਹੀ ਹੈ, ਉੱਪਰ ਤੇ ਮੀਂਹ ਪੈ ਰਿਹਾ ਹੈ, ਅੰਤਾਂ ਦੀ ਠੰਡ ਹੈ, ਫਿਰ ਭੁੱਖੇ ਭਾਣੇ। ਆਸਾ ਦੀ ਵਾਰ, ਕਹਿੰਦੇ ਆਸਾ ਦੀ ਵਾਰ ਦਾ ਟਾਈਮ ਹੋ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਿੰਘਾਂ ਨੂੰ ਇੱਕੋ ਇੱਕ ਗੱਲ ਉਹਨਾਂ ਦੇ ਹਿਰਦੇ ਵਿੱਚ ਪਾਈ ਹੋਈ ਹੈ ਕਿ ਜੇ ਤੁਹਾਡੇ ਹਿਰਦੇ ਵਿੱਚ ਰੱਬ ਹੈ ਨਾ, ਤੁਹਾਡੇ ਹਿਰਦੇ ਵਿੱਚ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵਸ ਗਿਆ, ਅਕਾਲ ਪੁਰਖ ਵਾਹਿਗੁਰੂ ਨੂੰ ਜਿੱਤਣ ਵਾਲਾ ਕੋਈ ਵੀ ਨਹੀਂ ਹੈ। ਉਹਦਾ ਆਸਰਾ ਲੈਣਾ। ਪੰਜ ਪੰਜ ਸਿੰਘਾਂ ਨੂੰ ਭੇਜਣਾ ਸ਼ੁਰੂ ਕਰ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਪੰਜ ਪੰਜ ਸਿੰਘਾਂ ਨੇ ਲੜ ਕੇ ਛੱਕੇ ਉਡਾ ਦਿੱਤੇ, ਛੱਕੇ ਛਡਾ ਦਿੱਤੇ ਜ਼ਾਲਮ ਫੌਜਾਂ ਦੇ। ਹੁਣ ਗੁਰਮੁਖ ਪਿਆਰਿਓ, ਜਦੋਂ ਛੱਕੇ ਉਡਾ ਦਿੱਤੇ, ਫਿਰ ਗੁਰੂ ਸਾਹਿਬ ਨੂੰ ਪਤਾ ਕੀ ਕਹਿਣ ਲੱਗੇ ਕਿ ਸਤਿਗੁਰੂ ਜੀ, ਤੁਸੀਂ ਇੱਥੋਂ ਨਿਕਲ ਜਾਓ ਜੰਗ ਦੇ ਮੈਦਾਨ ਵਿੱਚੋਂ, ਤੁਸੀਂ ਨਿਕਲ ਜਾਓ, ਤੁਹਾਡਾ ਇੱਥੋਂ ਬਚ ਜਾਣਾ ਹੀ ਸਾਡੀ ਜਿੱਤ ਹੈ। ਜੇ ਤੁਸੀਂ ਉਹ ਇੱਥੇ ਸ਼ਹੀਦੀ ਪਾ ਲਈ, ਅਸੀਂ ਸਾਰੇ ਸ਼ਹੀਦ ਹੋ ਗਏ, ਤੁਸੀਂ ਸਾਡੇ ਵਰਗੇ ਬੇਅੰਤ ਸਿੰਘਾਂ ਨੂੰ ਪੈਦਾ ਕਰ ਸਕਦੇ ਹੋ, ਪਰ ਜੇ ਤੁਸੀਂ ਉਹ ਸ਼ਹੀਦੀ ਪਾ ਲਈ, ਤੁਹਾਡੇ ਵਰਗੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਪੈਦਾ ਕਰ ਸਕਦੇ, ਅਸੀਂ ਗੁਰੂ ਨਹੀਂ ਪੈਦਾ ਕਰ ਸਕਦੇ। ਤੁਸੀਂ ਬੇਅੰਤ ਸਿੱਖਾਂ ਨੂੰ, ਬੇਅੰਤ ਸਿੰਘਾਂ ਨੂੰ ਤਿਆਰ ਕਰ ਸਕਦੇ ਹੋ, ਤੁਹਾਡਾ ਘਾਟਾ ਨਹੀਂ ਪੂਰਾ ਹੋ ਸਕਦਾ, ਤੁਹਾਡਾ ਬਚ ਕੇ ਲੰਘ ਜਾਣਾ ਜ਼ਰੂਰੀ ਜ਼ਰੂਰੀ ਹੈ। ਸਾਹਿਬਜ਼ਾਦਿਆਂ ਨੂੰ ਲੈ ਕੇ ਲੰਘ ਜਾਓ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਤਾ ਕੀ ਕਿਹਾ ਸੀ? ਕਹਿੰਦੇ, ਆ ਕੀ ਆਖਿਆ ਸਿੰਘੋ ਕਿ ਮੈਂ ਲੰਘ ਜਾਵਾਂ, ਆ ਕੀ ਕਹਿ ਦਿੱਤਾ, ਆ ਕੀ ਆਖਿਆ ਸਿੰਘੋ ਕਿ ਮੈਂ ਲੰਘ ਜਾਵਾਂ ਤੁਹਾਨੂੰ ਜ਼ਾਲਮਾਂ ਦੇ ਵਸ ਵਿੱਚ ਪਾ ਕਰਕੇ। ਕਿਹੜੀ ਗੱਲ ਕਹਿ ਦਿੱਤੀ ਤੁਸੀਂ ਮੈਨੂੰ? ਇਹਨਾਂ ਜ਼ਾਲਮਾਂ ਦੇ ਵਸ ਵਿੱਚ ਪਾ ਕੇ ਤੁਹਾਨੂੰ ਮੈਂ ਕੱਚੀ ਗਲੀ ਵਿੱਚ ਲੰਘ ਜਾਵਾਂ, ਬੁਜ਼ਦਿਲ ਕੁਹਾ ਕੇ, ਡਰਪੋਕ ਬਣ ਕੇ? ਕੀ ਕਹਿ ਦਿੱਤਾ? ਆ ਕੀ ਆਖਿਆ ਸਿੰਘੋ ਕਿ ਮੈਂ ਲੰਘ ਜਾਵਾਂ ਤੁਹਾਨੂੰ ਜ਼ਾਲਮਾਂ ਦੇ ਵਸ ਵਿੱਚ ਪਾ ਕਰਕੇ। ਤੁਸੀਂ ਸਾਰੇ ਹੀ ਪਿਆਰੇ ਮੇਰੇ ਸਾਹਿਬਜ਼ਾਦੇ, ਮੈਂ ਤਾਂ ਰੱਖਿਆ ਫਰਕ ਮਿਟਾ ਕਰਕੇ। ਮੈਂ ਤੁਹਾਡੇ ਨਾਲ ਕਦੇ ਫਰਕ ਰੱਖਿਆ?
ਤੁਸੀਂ ਆਹ ਕੀ ਕਹਿ ਦਿੱਤਾ ਕਿ ਸਾਹਿਬਜ਼ਾਦੇ ਨੂੰ ਲੈ ਕੇ ਲੰਘ ਜਾ? ਮਹਾਰਾਜ ਤੋਂ ਇਹ ਗੱਲ ਜਰੀ ਨਹੀਂ ਗਈ, ਬਰਦਾਸ਼ਤ ਨਹੀਂ ਹੋਈ ਕਿ ਮੈਂ ਤਾਂ ਤੁਹਾਡੇ ਨਾਲ ਕਦੇ ਫਰਕ ਰੱਖਿਆ ਹੀ ਨਹੀਂ, ਤੁਸੀਂ ਮੈਨੂੰ ਕੀ ਸਮਝਦੇ? ਮੈਂ ਬੁਜ਼ਦਿਲ ਕੁਹਾ ਕੇ ਡਰਪੋਕਾਂ ਵਾਂਗੂ ਤੁਹਾਨੂੰ ਇੱਥੇ ਜ਼ਾਲਮਾਂ ਦੇ ਵੱਸ ਵਿੱਚ ਪਾ ਕੇ ਲੰਘ ਜਾਵਾਂ? ਬਿਲਕੁਲ ਨਹੀਂ ਲੰਘੂਗਾ ਮੈਂ। ਤੁਸੀਂ ਸਾਰੇ ਹੀ ਪਿਆਰੇ ਮੇਰੇ ਸਾਹਿਬਜ਼ਾਦੇ, ਮੈਂ ਤਾਂ ਰੱਖਿਆ ਫਰਕ ਮਿਟਾ ਕਰਕੇ। ਸਿੰਘੋ ਭੁੱਲ ਜੋ, ਇਹ ਨਹੀਂ ਕਦੇ ਹੋ ਸਕਦਾ, ਨਹੀਂ ਜਾਵਾਂਗਾ ਬੁਜ਼ਦਿਲ ਕਹਾ ਕਰਕੇ, ਇਹ ਨਹੀਂ ਹੋ ਸਕੇਗਾ, ਮੈਂ ਨਹੀਂ ਜਾਵਾਂਗਾ, ਬਿਲਕੁਲ ਨਹੀਂ ਜਾਂਦਾ ਮੈਂ। ਕੀ ਕਹਿ ਦਿੱਤਾ ਤੁਸੀਂ ਮੈਨੂੰ? ਲੋਕੀ ਆਖਣਗੇ ਭੱਜ ਗਿਆ ਜੰਗ ਵਿੱਚੋਂ, ਲੈ ਗਿਆ ਪੁੱਤਰਾਂ ਤਾਈਂ ਬਚਾ ਕਰਕੇ। ਪਿੱਛੋਂ ਇਤਿਹਾਸ ਕੀ ਬਣੇਗਾ ਕਿ ਆਪਣੇ ਪੁੱਤਰਾਂ ਨੂੰ ਬਚਾ ਕੇ ਲੰਘ ਗਿਆ ਸੀ, ਆਪਣੇ ਸਿੱਖਾਂ ਨੂੰ ਜ਼ਾਲਮਾਂ ਦੇ ਵੱਸ ਵਿੱਚ ਪਾ ਗਿਆ ਸੀ। ਬਿਲਕੁਲ ਨਹੀਂ ਜਾਂਦਾ ਮੈਂ। ਇਹ ਗੱਲ ਤੁਸੀਂ ਠੀਕ ਨਹੀਂ ਕਹੀ। ਹੋਰ ਕੀ ਕਹਿੰਦੇ ਆ? ਜਿਵੇਂ ਤੁਸੀਂ ਮਰਨਾ ਲੜ ਕੇ ਜੰਗ ਅੰਦਰ, ਮੈਂ ਵੀ ਲੜਾਂਗਾ ਜੰਗ ਵਿੱਚ ਜਾ ਕਰਕੇ। ਕਹਿੰਦੇ ਜਿਵੇਂ ਤੁਸੀਂ ਜੰਗ ਵਿੱਚ ਮਰਨਾ, ਮੈਂ ਵੀ ਜੰਗ ਦੇ ਵਿੱਚ ਲੜ ਕੇ ਸ਼ਹੀਦੀ ਪਾਵਾਂਗਾ, ਮੈਂ ਵੀ ਜੰਗ ਵਿੱਚ ਮਰਾਂਗਾ, ਬਿਲਕੁਲ ਨਹੀਂ ਜਾਂਦਾ। ਜਿਵੇਂ ਤੁਸੀਂ ਮਰਨਾ ਲੜ ਕੇ ਜੰਗ ਅੰਦਰ, ਮੈਂ ਵੀ ਲੜਾਂਗਾ ਜੰਗ ਵਿੱਚ ਜਾ ਕਰਕੇ। ਕਾਲੇ ਵਾਲੀਏ ਜਸਪਾਲ, ਮੈਂ ਵੀ ਮਰ ਮਿਟਾਂਗਾ ਸਣੇ ਪੁੱਤਰਾਂ ਸ਼ਹੀਦੀਆਂ ਪਾ ਕਰਕੇ। ਮੈਂ ਵੀ ਇਸ ਜੰਗ ਵਿੱਚ ਸਣੇ ਪੁੱਤਰਾਂ ਸ਼ਹੀਦੀਆਂ ਪਾਵਾਂਗਾ, ਬਿਲਕੁਲ ਨਹੀਂ ਮੈਂ ਜਾਂਦਾ। ਤੁਸੀਂ ਮੈਨੂੰ ਕਿਹੜੀ ਗੱਲ ਕਹਿ ਦਿੱਤੀ? ਪੁੱਤਰੋ ਮੈਂ ਨਹੀਂ ਜਾਂਦਾ, ਮੈਂ ਤੁਹਾਡੇ ਨਾਲ ਕਦੇ ਫਰਕ ਨਹੀਂ ਰੱਖਿਆ। ਹੁਣ ਗੁਰਮੁਖ ਪਿਆਰਿਓ, ਗੁਰੂ ਸਾਹਿਬ ਨੇ ਇਹ ਕਿਹਾ, ਸਿੰਘਾਂ ਦੀ ਗੱਲ ਮੰਨੀ ਨਹੀਂ ਗੁਰੂ ਮਹਾਰਾਜ। ਸਿੰਘ ਅਜੇ ਬੇਨਤੀਆਂ ਕਰਦੇ, ਸਿੰਘ ਅਜੇ ਬੇਨਤੀਆਂ ਹੀ ਕਰ ਰਹੇ। ਇੰਨੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵੱਡਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅੱਗੇ ਆ ਖਲੋਤਾ। ਕੀ ਕਹਿੰਦਾ? ਧੰਨ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ, ਕਹਿ ਦਿਆ ਕਰੋ, ਧੰਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦੇ।
ਧੰਨ ਹਨ ਗੁਰੂ ਦੇ ਪਿਆਰੇ ਸਿੰਘ, ਜਿਨ੍ਹਾਂ ਨੂੰ ਆਪਣੇ ਗੁਰੂ ਦਾ ਇੰਨਾ ਫਿਕਰ ਹੈ। ਦੇਖੋ ਕਿਤਨਾ ਵੱਡਾ, ਜੇ ਗੁਰੂ ਪਿਆਰ ਕਰਦਾ, ਸਿੱਖਾਂ ਦਾ ਵੀ ਕਿੰਨਾ ਪਿਆਰ ਆ ਗੁਰੂ ਨਾਲ, ਔਰ ਗੁਰੂ ਦਾ ਕਿੰਨਾ ਪਿਆਰ ਆ ਗੁਰੂ ਦੇ ਸਿੱਖਾਂ ਨਾਲ। ਗੁਰੂ ਸਾਹਿਬ ਜੀ ਸਮਝਾਏ ਕਹੇ ਰਹੇ ਕਿ ਮੈਂ ਨਹੀਂ ਜਾਣਾ ਹੈ, ਤੁਸੀਂ ਮੈਨੂੰ ਕੀ ਕਹਿ ਦਿੱਤਾ। ਬਾਬਾ ਅਜੀਤ ਸਿੰਘ ਸਾਹਮਣੇ ਆ ਖੜਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਕੀ ਕਹਿੰਦਾ? ਮੈਨੂੰ ਅਜੇ ਬੇਨਤੀ ਕਰ ਰਹੇ ਸਿੰਘ, ਅਜੇ ਬੇਨਤੀ ਹੀ ਕਰ ਰਹੇ ਸੀ ਸਿੰਘ ਸਾਰੇ, ਆ ਅਜੀਤ ਸਿੰਘ ਗੁਰੂ ਅੱਗੇ ਖੜਾ ਹੋਆ। ਗੁਰੂ ਅੱਗੇ ਆ ਖੜਿਆ ਬਾਬਾ ਅਜੀਤ ਸਿੰਘ। ਅਜੇ ਬੇਨਤੀ ਹੀ ਕਰ ਰਹੇ ਸੀ ਸਿੰਘ ਸਾਰੇ, ਆ ਅਜੀਤ ਸਿੰਘ ਗੁਰੂ ਅੱਗੇ ਖੜਾ ਹੋਇਆ। ਮੈਨੂੰ ਦੇ ਦਿਓ ਆਗਿਆ ਪਿਤਾ ਗੁਰੂ ਜੀ, ਵਾਰੀ ਉਡੀਕਦਾ ਉਦਾਸ ਮੈਂ ਬੜਾ ਹੋਇਆ। ਤੁਸੀਂ ਪੰਜ ਪੰਜ ਸਿੰਘਾਂ ਦੇ ਜਥੇ ਬਣਾ ਬਣਾ ਕੇ ਜੰਗ ਵਿੱਚ ਭੇਜ ਦਿੱਤੇ, ਮੈਨੂੰ ਕਿਉਂ ਨਹੀਂ ਭੇਜਿਆ? ਮੈਨੂੰ ਕਿਉਂ ਨਹੀਂ ਭੇਜਿਆ? ਮੈਨੂੰ ਭੇਜੋ। ਕਾਹਲਾ ਪੈ ਰਿਹਾ ਜਾਣ ਲਈ ਜੰਗ ਅੰਦਰ, ਤੀਰਾਂ ਤੇਗਾਂ ਹਥਿਆਰਾਂ ਨਾਲ ਮੜ੍ਹਾ ਹੋਇਆ। ਕਾਲੇ ਵਾਲੀਏ ਜਸਪਾਲ ਗੁਰੂ ਦੇ ਲਾਡਲੇ ਨੂੰ ਬੜਾ ਜੋਸ਼ ਵੀ ਅੰਤਾਂ ਦਾ ਚੜ੍ਹਾ ਹੋਇਆ। ਗੁਰੂ ਦੇ ਲਾਡਲੇ ਨੂੰ ਜੋਸ਼ ਇਤਨਾ ਚੜ੍ਹਿਆ ਹੋਇਆ, ਹਥਿਆਰਾਂ ਨਾਲ ਮੜ੍ਹਿਆ ਹੋਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਆਗਿਆ ਮੰਗਦਾ, ਮੈਨੂੰ ਕਿਉਂ ਨਹੀਂ ਤੋਰਦੇ? ਫਿਰ ਇੱਥੇ ਬਸ ਨਹੀਂ ਹੋਇਆ, ਅੱਗੇ ਪਤਾ ਕੀ ਕਹਿੰਦਾ? ਕਾਲੇ ਵਾਲੀਏ ਜਸਪਾਲ ਗੁਰੂ ਦੇ ਲਾਡਲੇ ਨੂੰ ਬੜਾ ਜੋਸ਼ ਵੀ ਅੰਤਾਂ ਦਾ ਚੜ੍ਹਿਆ ਚੜ੍ਹਾ ਹੋਇਆ। ਬੜੇ ਜੋਸ਼ ਵਿੱਚ ਪਤਾ ਕੀ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ? ਮੈਨੂੰ ਕਿਉਂ ਨਹੀਂ ਭੇਜਦੇ? ਕਿਤੇ ਪੁੱਤਰ ਦਾ ਮੋਹ ਤਾਂ ਨਹੀਂ ਤੰਗ ਕਰ ਰਿਹਾ? ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਾਬਾ ਅਜੀਤ ਸਿੰਘ ਜੀ ਕਹਿੰਦੇ, ਕੀ ਕਹਿੰਦੇ? ਮੈਨੂੰ ਕਿਉਂ ਨਹੀਂ ਭੇਜਦੇ ਜੰਗ ਅੰਦਰ, ਕਿਤੇ ਪੁੱਤਰ ਦਾ ਮੋਹ ਤਾਂ ਨਹੀਂ ਤੰਗ ਕਰਦਾ? ਪਿਤਾ ਗੁਰੂ ਜੀ ਨੂੰ ਕਹਿੰਦਾ, ਮੈਨੂੰ ਕਿਉਂ ਨਹੀਂ ਭੇਜਦੇ ਜੰਗ ਅੰਦਰ, ਕਿਤੇ ਪੁੱਤਰ ਦਾ ਮੋਹ ਤਾਂ ਨਹੀਂ ਤੰਗ ਕਰਦਾ? ਨਾ ਭੇਜਣ ਦਾ ਕਾਰਨ ਕਿਵੇਂ ਪੁੱਛਦਾ ਏ, ਪੁੱਤਰ ਪਿਓ ਨੂੰ ਪੁੱਤਰ ਪਿਓ ਨੂੰ ਕੈਸਾ ਵਿਅੰਗ ਕਰਦਾ। ਮੈਨੂੰ ਭੇਜ ਦਿਓ ਜੰਗ ਵਿੱਚ ਨਾਲ ਚਾਅ ਦੇ, ਤੁਹਾਡਾ ਪੁੱਤਰ ਅਜੀਤ ਸਿੰਘ ਮੰਗ ਕਰਦਾ। ਕਾਲੇ ਵਾਲੀਏ ਜਸਪਾਲ ਮੈਨੂੰ ਭੇਜ ਕਰਕੇ ਆਪਣਾ ਪੁੱਤਰ ਵੀ ਦੇਖ ਲਓ ਜੰਗ ਕਰਦਾ। ਕਿਤਨੇ ਸਿੰਘਾਂ ਨੂੰ ਜੰਗ ਕਰਦੇ, ਸ਼ਹੀਦੀਆਂ ਪਾਉਂਦੇ ਤੁਸੀਂ ਦੇਖ ਰਹੇ, ਆਪਣੇ ਪੁੱਤਰ ਨੂੰ ਵੀ ਦੇਖੋ।
ਹੁਣ ਦੇਖੋ, ਇਹ ਗੱਲ ਸੁਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਗਦ ਗਦ ਹੋ ਗਏ। ਫਿਕਰਾਂ 'ਚ ਨਹੀਂ ਪਏ ਕਿ ਹੁਣ ਆਪੇ ਕਹਿਣ ਲੱਗ ਗਿਆ ਇਹ, ਮੈਂ ਤਾਂ ਬਚਾ ਕੇ ਰੱਖਣੇ ਸੀ। ਖੁਸ਼ ਹੋ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ। ਉਹ ਜਿਹੜੇ ਸਿੰਘ ਕਹਿ ਰਹੇ ਸੀ ਤੁਸੀਂ ਚਲੇ ਜਾਓ, ਉਹ ਚੁੱਪ ਕਰ ਗਏ। ਚੁੱਪ ਕਰਨਾ ਹੀ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਾਹਿਬਜ਼ਾਦਾ ਹੀ ਕਹਿਣ ਲੱਗ ਗਿਆ ਕਿ ਮੈਨੂੰ ਜੰਗ ਵਿੱਚ ਭੇਜੋ। ਅਸੀਂ ਤਾਂ ਕਹਿ ਰਹੇ ਹਾਂ ਕਿ ਸਾਹਿਬਜ਼ਾਦਿਆਂ ਨੂੰ ਲੈ ਕੇ ਨਿਕਲ ਜਾਓ, ਸਾਹਿਬਜ਼ਾਦੇ ਆਪ ਹੀ ਕਹਿ ਰਹੇ ਕਿ ਸਾਨੂੰ ਜੰਗ ਵਿੱਚ ਭੇਜੋ। ਚੁੱਪ ਕਰ ਗਏ ਸਾਰੇ ਸਿੰਘ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਵੱਡੇ ਸਾਹਿਬਜ਼ਾਦੇ ਨੂੰ ਜੱਫੀ ਪਾ ਕੇ ਕੀ ਕਹਿੰਦੇ ਹਨ? ਉਹ ਪੁੱਤਰਾ, ਤੈਂ ਮੈਨੂੰ ਖੁਸ਼ ਕਰ ਦਿੱਤਾ, ਮੈਨੂੰ ਪੁੱਤਰਾ ਅਜੀਤ ਸਿੰਘ ਖੁਸ਼ ਕਰਤਾ। ਮੇਰੇ ਚਿੱਤ 'ਚ ਖਿਆਲ ਇਹ ਆਮਦਾ ਸੀ, ਜਿਸ ਕਰਕੇ ਮੈਂ ਤੈਨੂੰ ਨਹੀਂ ਭੇਜਦਾ ਸੀ, ਤੇਰੇ ਮੂੰਹੋਂ ਹੀ ਸੁਣਨਾ ਚਾਹੁੰਦਾ ਸੀ। ਮੈਂ ਤੈਨੂੰ ਆਪ ਨਹੀਂ ਸੀ ਕਹਿੰਦਾ ਜਾ, ਮੈਂ ਤੇਰੇ ਮੂੰਹ ਤੋਂ ਸੁਣਨਾ ਚਾਹੁੰਦਾ ਸੀ ਕਿ ਤੂੰ ਆਪ ਕਹੇ ਮੈਨੂੰ ਜੰਗ ਵਿੱਚ ਭੇਜ। ਪਿਤਾ ਜੀ, ਮੈਂ ਇਹੀ ਚਾਹੁੰਦਾ ਸੀ ਕਿ ਤੂੰ ਆਪ ਕਹੇ ਮੈਨੂੰ। ਕੀ ਕਹਿੰਦੇ ਹਨ? ਜਿਸ ਕਰਕੇ ਮੈਂ ਤੈਨੂੰ ਨਹੀਂ ਭੇਜਦਾ ਸੀ, ਤੇਰੇ ਮੂੰਹੋਂ ਹੀ ਸੁਣਨਾ ਮੈਂ ਚਾਹੁੰਦਾ ਸੀ। ਮੈਂ ਤਾਂ ਪਿਤਾ ਨਹੀਂ ਆਪਣੇ ਕੋਲ ਰੱਖਿਆ, ਤੈਨੂੰ ਕਿਵੇਂ ਮੈਂ ਰੱਖ ਲੁਕਾਉਂਦਾ ਸੀ। ਤੂੰ ਮੈਨੂੰ ਕਹਿਣਾ ਕਿ ਪੁੱਤਰ ਦਾ ਮੋਹ ਤਾਂ ਨਹੀਂ ਤੰਗ ਕਰਦਾ, ਮੈਂ ਤਾਂ ਆਪਣਾ ਪਿਓ ਨਹੀਂ ਬਚਾਇਆ, ਆਪਣੇ ਪਿਓ ਨੂੰ ਨਹੀਂ ਰੱਖਿਆ। ਉਸ ਵਕਤ ਮੇਰੀ ਉਮਰ ਨੌ ਸਾਲ ਦੀ ਸੀ। ਮੈਂ ਨੌ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਨੂੰ ਦਿੱਲੀ ਸੀਸ ਕਟਾਉਣ ਵਾਸਤੇ, ਸਿਰ ਕਟਾਉਣ ਵਾਸਤੇ ਭੇਜ ਦਿੱਤਾ, ਹਿੰਦੂ ਧਰਮ ਦੀ ਰੱਖਿਆ ਲਈ, ਜੰਜੂ ਬਚਾਉਣ ਦੇ ਲਈ, ਤਿਲਕ ਬਚਾਉਣ ਦੇ ਲਈ, ਹਿੰਦੂ ਧਰਮ ਬਚਾਉਣ ਲਈ, ਮੰਦਰ ਬਚਾਉਣ ਲਈ। ਮੈਂ ਤਾਂ ਆਪਣੇ ਪਿਤਾ ਨੂੰ ਨਹੀਂ ਬਚਾਇਆ, ਲੁਕੋਇਆ ਧਰਮ ਦੇ ਲਈ, ਤੈਨੂੰ ਕਿਵੇਂ ਲੁਕੋ ਲੂੰਗਾ ਮੈਂ? ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬਜ਼ਾਦੇ ਨੂੰ ਜਵਾਬ ਦਿੰਦੇ, ਕੀ ਕਹਿੰਦੇ ਹਨ? ਮੈਂ ਤਾਂ ਪਿਤਾ ਨਹੀਂ ਆਪਣੇ ਕੋਲ ਰੱਖਿਆ, ਤੈਨੂੰ ਕਿਵੇਂ ਮੈਂ ਰੱਖ ਲੁਕਾਉਂਦਾ ਸੀ। ਕਾਲੇ ਵਾਲੀਏ ਚਿੱਤ ਵਿੱਚ ਹੋਰ ਕੁਝ ਨਹੀਂ, ਦੁੱਖ ਚਿੱਤ ਵਿੱਚ ਦੇਸ ਗੁਲਾਮ ਦਾ ਸੀ। ਮੇਰੇ ਚਿੱਤ ਵਿੱਚ ਹੋਰ ਕੋਈ ਦੁੱਖ ਨਹੀਂ, ਮੈਂ ਦੁਨੀਆ ਦੇ ਸਾਰੇ ਦੁੱਖ ਆਪਣੀ ਝੋਲੀ ਵਿੱਚ ਪਵਾ ਲਵਾਂਗਾ, ਪਰ ਦੇਸ਼ ਨੂੰ ਗੁਲਾਮ ਨਹੀਂ ਰਹਿਣ ਦੇਣਾ। ਮੈਂ ਮੈਂ ਆਜ਼ਾਦੀ ਦਿਵਾਉਣੀ ਹੈ ਹਰ ਇੱਕ ਨੂੰ।
ਔਰੰਗਜ਼ੇਬ ਗੁਲਾਮ ਬਣਾਉਣਾ ਚਾਹੁੰਦਾ, ਮੈਂ ਗੁਲਾਮੀ ਦੇ ਸੰਗਲ ਤੋੜਨੇ ਹਨ, ਮੈਂ ਕਿਸੇ ਨੂੰ ਗੁਲਾਮ ਨਹੀਂ ਰਹਿਣ ਦੇਣਾ, ਬਸ ਆਹੀ ਮੇਰੇ ਚਿੱਤ ਵਿੱਚ ਹੈ। ਹੋਰ ਕਹਿੰਦੇ ਹਨ, ਆਜਾ ਸੋਹਣਿਆ ਸਜਾ ਲਵਾਂ ਆਪ ਹੱਥੀਂ, ਖੁਸ਼ੀ ਖੁਸ਼ੀ ਵਿੱਚ ਜੰਗ ਦੇ ਜਾ ਪੁੱਤਰ। ਆਜਾ ਹੁਣ ਮੈਂ ਤੈਨੂੰ ਤੈਨੂੰ ਸਜਾ ਲਵਾਂ, ਮੈਂ ਤੈਨੂੰ ਜੰਗ ਵਿੱਚ ਭੇਜਾਂ, ਸ਼ਗਨ ਭੇਜਾਂ ਮਾਂ ਦਾਦੀ ਦੇ ਆਪ ਕਰਕੇ, ਤੈਨੂੰ ਲਾੜਾ ਬਣਾਵਾਂ ਸ਼ਗਨ ਕਰਕੇ, ਕਿਉਂਕਿ ਇੱਥੇ ਨਾ ਤਾਂ ਤੇਰੀ ਮਾਂ ਹੈ ਨਾ ਤੇਰੀ ਦਾਦੀ ਹੈ, ਤੇਰੀ ਦਾਦੀ ਦੇ ਵੀ ਤੇਰੀ ਮਾਂ ਦੇ ਵੀ ਸ਼ਗਨ ਮੈਂ ਹੀ ਕਰਨੇ ਪੁੱਤਰਾ। ਆ ਜਾ ਤੈਨੂੰ ਮੈਂ ਬਰਾਤ ਚੜਾਵਾਂ ਲਾੜੀ ਮੌਤ ਨੂੰ ਵਿਆਹੁਣ ਵਾਸਤੇ, ਆ ਜਾ, ਇਹ ਸਾਰੇ ਸ਼ਗਨ ਮੈਂ ਹੀ ਕਰਨੇ। ਸ਼ਗਨ ਭੇਜਾਂ ਮਾਂ ਦਾਦੀ ਦੇ ਆਪ ਕਰਕੇ, ਲਾੜੀ ਮੌਤ ਨੂੰ ਜਾ ਕੇ ਵਿਆਹ ਪੁੱਤਰ, ਜਾ ਕੇ ਜੰਗ ਵਿੱਚ ਪਿੱਛੇ ਫਿਰ ਦੇਖਣਾ ਨਹੀਂ, ਬਰਛੀ ਵੈਰੀ ਦੀ ਹਿੱਕ ਵਿੱਚ ਖਾ ਪੁੱਤਰ। ਵੈਰੀ ਦੀ ਬਰਛੀ ਹਿੱਕ ਵਿੱਚ ਖਾਣੀ ਹੈ, ਮੈਂ ਦੇਖਣਾ। ਤੇਰੇ ਦਾਦੇ ਦੀ ਗੋਦ ਵਿੱਚ ਜਾਣ ਵਾਲਾ ਕੇਵਲ ਇੱਕੋ ਇੱਕ ਇਹੋ ਹੀ ਰਾਹ ਪੁੱਤਰ ਹੈ। ਦਾਦੇ ਦੀ ਗੋਦ ਵਿੱਚ ਜਾਣਾ ਤਾਂ ਦਾਦੇ ਦੀ ਗੋਦ ਵਿੱਚ ਜਾਣ ਦਾ ਇਹੀ ਰਸਤਾ, ਹੋਰ ਕੋਈ ਰਸਤਾ ਨਹੀਂ। ਪੋਤਾ ਤੇਗ ਬਹਾਦਰ ਦਾ ਤੂੰ ਵੱਡਾ, ਜਾ ਕੇ ਤੇਗ ਦੇ ਜੌਹਰ ਦਿਖਾ ਪੁੱਤਰ, ਕਾਲੇ ਵਾਲੀਏ ਸਿੰਘ ਅਜੀਤ ਦੇ ਤੂੰ ਜੰਗ ਜਿੱਤ ਕੇ ਅਰਥ ਸਮਝਾ ਪੁੱਤਰ। ਤੇਰਾ ਨਾਂ ਵੀ ਮੈਂ ਅਜੀਤ ਸਿੰਘ ਰੱਖਿਆ, ਅਜੀਤ ਦੇ ਅਰਥ ਤੈਂ ਸਮਝਾਉਣੇ ਜੰਗ ਨੂੰ ਜਿੱਤ ਕੇ। ਦੇਖੋ ਗੁਰਮੁਖ ਪਿਆਰਿਓ, ਹੋਰ ਕਹਿੰਦੇ ਹਨ, ਵਾਰ ਵੈਰੀ ਦਾ ਛਾਤੀ ਵਿੱਚ ਸਹਿ ਕਰਕੇ ਮਰ ਕੇ ਰੱਸੇ ਗੁਲਾਮੀ ਦੇ ਵੱਢਣੇ ਨੇ, ਝੰਡੇ ਪੁੱਟ ਕੇ ਪਾਪਾਂ ਦੇ ਰਾਜ ਵਾਲੇ ਝੰਡੇ ਖਾਲਸੇ ਰਾਜ ਦੇ ਗੱਡਣੇ ਨੇ। ਜਦੋਂ ਪਾਉਣੀ ਹੈ ਸ਼ਹੀਦੀ ਮੇਰੇ ਪੁੱਤਰਾ ਤੂੰ, ਫਿਰ ਮੈਂ ਗੱਜ ਕੇ ਜੈਕਾਰੇ ਛੱਡਣੇ ਨੇ। ਜਦੋਂ ਤੂੰ ਸ਼ਹੀਦੀ ਪਾਏਗਾ ਮੈਂ ਗੱਜ ਕੇ ਜੈਕਾਰੇ ਛੱਡਾਂਗਾ। ਤੂੰ ਕਹਿੰਦਾ ਪੁੱਤਰ ਦਾ ਮੋਹ ਤਾਂ ਨਹੀਂ ਤੰਗ ਕਰਦਾ, ਮੈਂ ਚਾਹੁੰਦਾ ਤੈਨੂੰ ਸ਼ਹੀਦੀ ਪਾਉਂਦੇ ਨੂੰ ਦੇਖਾਂ ਮੈਂ, ਜੌਹਰ ਦਿਖਾਉਂਦੇ ਨੂੰ ਦੇਖਾਂ ਮੈਂ, ਹਿੱਕ ਵਿੱਚ ਬਰਛੀ ਖਾਂਦੇ ਨੂੰ ਦੇਖਾਂ ਮੈਂ, ਫਿਰ ਮੈਂ ਜੈਕਾਰੇ ਛੱਡਾਂਗਾ ਪੁੱਤਰਾ।
ਝੰਡੇ ਖਾਲਸੇ ਰਾਜ ਦੇ ਗੱਡਣੇ ਨੇ, ਝੰਡੇ ਪੁੱਟ ਕੇ ਪਾਪਾਂ ਦੇ ਰਾਜ ਵਾਲੇ, ਝੰਡੇ ਖਾਲਸੇ ਰਾਜ ਦੇ ਗੱਡਣੇ ਨੇ। ਜਦੋਂ ਪਾਉਣੀ ਏ ਸ਼ਹੀਦੀ ਮੇਰੇ ਪੁੱਤਰਾ ਤੈਂ, ਫਿਰ ਮੈਂ ਗੱਜ ਕੇ ਜੈਕਾਰੇ ਛੱਡਣੇ ਨੇ। ਕਾਲੇ ਵਾਲੀਏ ਜਸਪਾਲ ਤੈਨੂੰ ਜੂਝਦੇ ਨੂੰ ਦੇਖ ਜ਼ਾਲਮਾਂ ਹੈਰਾਨ ਹੋ ਮੂੰਹ ਅੱਡਣੇ ਨੇ। ਤੈਨੂੰ ਜਦੋਂ ਤੈਨੂੰ ਲੜਦੇ ਨੂੰ ਦੇਖਣਾ ਨਾ ਜ਼ਾਲਮਾਂ ਨੇ, ਜ਼ਾਲਮਾਂ ਦੇ ਮੂੰਹ ਅੱਡੇ ਰਹਿ ਜਾਣੇ। ਜ਼ਾਲਮਾਂ ਨੂੰ ਹੈਰਾਨ ਕਰਦੇ ਇੱਕ ਵਾਰੀ ਜਾ ਖੁਸ਼ੀ ਖੁਸ਼ੀ। ਗੁਰਮੁਖ ਪਿਆਰਿਓ, ਬਾਬਾ ਅਜੀਤ ਸਿੰਘ ਪਿਤਾ ਦੀ ਆਗਿਆ ਲੈ ਕੇ ਜੰਗ ਦੇ ਮੈਦਾਨ ਵਿੱਚ ਜਾ ਕੇ ਜਾ ਕੁੱਦਿਆ। ਉੱਥੇ ਵਾਰ ਹੈ, ਲੈ ਕੇ ਕਲਗੀਧਰ ਤੋਂ ਆਗਿਆ, ਹੋਇਆ ਜੰਗ ਨੂੰ ਅਜੀਤ ਸਿੰਘ ਤਿਆਰ। ਪੰਜੇ ਸਿੰਘ ਸਾਹਿਬਜ਼ਾਦੇ ਨਾਲ ਤੁਰ ਪਏ, ਮੁਖੋਂ ਬੋਲਦੇ ਸੀ ਸਤ ਕਰਤਾਰ। ਫੌਜ ਵੈਰੀ ਦੀ ਬੂਹੇ ਦੇ ਕੋਲ ਆ ਗਈ, ਸਿੰਘਾਂ ਕੀਤਾ ਗੋਲੀ ਤੀਰਾਂ ਨਾਲ ਵਾਰ। ਉੱਤੋਂ ਵੈਰੀਆਂ ਵੀ ਘੱਟ ਨਾ ਗੁਜ਼ਾਰਿਆ, ਲਾਏ ਉਹਨਾਂ ਵੀ ਨਿਸ਼ਾਨੇ ਬੇਸ਼ੁਮਾਰ। ਉੱਤੋਂ ਗੁਰਾਂ ਦੇ ਨਿਸ਼ਾਨੇ ਤੀਰ ਆਮਦੇ, ਦਿੱਤੀ ਵੈਰੀਆਂ ਦੀ ਫੌਜ ਸੀ ਖਿਲਾਰ। ਲੜਕੇ ਸਿੰਘ ਸੀ ਸ਼ਹੀਦੀ ਪੰਜੇ ਪਾ ਗਏ, ਮਚੀ ਜ਼ਾਲਮਾਂ ਦੇ ਵਿੱਚ ਹਾਹਾਕਾਰ। ਲੜਦਾ ਸੂਰਮਾ ਅਜੀਤ ਸਿੰਘ ਪਹੁੰਚਿਆ, ਜਿੱਥੇ ਅਨਵਰ ਖਾਂ ਖੜਾ ਸੀ ਸਰਦਾਰ। ਬਰਛੀ ਜਾਂਦਿਆਂ ਛਾਤੀ ਵਿੱਚ ਗੱਡਤੀ, ਜੋਧੇ ਝੱਟ ਹੀ ਬੁਲਾਤਾ ਵੈਰੀ ਪਾਰ। ਲੜਦੇ ਸੂਰਮੇ ਨੂੰ ਜਦੋਂ ਘੇਰਾ ਪੈ ਗਿਆ, ਅੱਖੀਂ ਦੇਖਦੇ ਰਹੇ ਸੀ ਕਲਗੀਧਰ। ਭਾਵੇਂ ਹੋ ਗਿਆ ਸਰੀਰ ਸਾਰਾ ਛਾਲਣੀ, ਝੱਟਾਂ ਫੇਰ ਵੀ ਦਿਖਾਈਆਂ ਬੇਸ਼ੁਮਾਰ। ਲਹੂ ਨਾਲ ਸੀ ਸਰੀਰ ਸਾਰਾ ਭਿੱਜਿਆ, ਕੀਤੇ ਵੈਰੀਆਂ ਨੇ ਯੋਧੇ ਉੱਤੇ ਵਾਰ। ਦੇਸ਼ ਧਰਮ ਲਈ ਸ਼ਹੀਦੀ ਯੋਧਾ ਪਾ ਗਿਆ, ਸਦਾ ਕਾਇਮ ਕੀਤੀ ਜੱਗ ਤੇ ਮਿਸਾਲ। ਕਾਲੇ ਵਾਲੀਏ ਜਿਨ੍ਹਾਂ ਨੂੰ ਚਾਅ ਹੈ ਮਰਨ ਦਾ, ਕਦੋਂ ਮੰਨਦੇ ਨੇ ਜ਼ਾਲਮਾਂ ਦੀ ਹਾਰ। ਜਿਨ੍ਹਾਂ ਨੂੰ ਮਰਨ ਦਾ ਹੀ ਚਾਅ, ਉਹ ਕਿਵੇਂ ਜ਼ਾਲਮਾਂ ਅੱਗੇ ਸਿਰ ਝੁਕਾ। ਬਾਬਾ ਅਜੀਤ ਸਿੰਘ ਜੀ ਨੇ ਇਸ ਤਰੀਕੇ ਦੇ ਨਾਲ ਲੜ ਕੇ ਅੱਜ ਦੇ ਦਿਨ ਜੰਗ ਦੇ ਮੈਦਾਨ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਇਸ ਤਰੀਕੇ ਨਾਲ। ਅੱਜ ਉਹ ਦਿਨ ਬਾਬਾ ਅਜੀਤ ਸਿੰਘ ਜੀ ਦੀ ਅੱਜ ਦੇ ਦਿਨ ਸ਼ਹਾਦਤ ਹੋਈ ਹੈ। ਕੋਟ ਕੋਟ ਪ੍ਰਣਾਮ ਹੈ ਬਾਬਾ ਜੀ ਦੀ ਸ਼ਹਾਦਤ ਨੂੰ। ਫਿਰ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਗਏ, ਗੁਰੂ ਸਾਹਿਬ ਨੇ ਜੈਕਾਰੇ ਛੱਡੇ।
ਗੁਰੂ ਸਾਹਿਬ ਜੈਕਾਰੇ ਛੱਡ ਰਹੇ, ਇੰਨੇ ਨੂੰ ਬਾਬਾ ਜੁਝਾਰ ਸਿੰਘ ਆ ਖੜਾ ਹੋਇਆ। ਕਹਿਣ ਲੱਗਾ, ਪਿਤਾ ਜੀ ਹੁਣ ਮੈਨੂੰ ਵੀ ਭੇਜੋ। ਕੀ ਕਹਿੰਦੇ? ਦੇਖ ਕੇ ਸ਼ਹੀਦ ਹੁੰਦਾ ਵੱਡੇ ਵੀਰ ਨੂੰ, ਦੇਖ ਕੇ ਸ਼ਹੀਦ ਹੁੰਦਾ ਵੱਡਾ ਵੀਰ ਸਾਹਿਬਜ਼ਾਦਾ, ਦੇਖ ਕੇ ਸ਼ਹੀਦ ਹੁੰਦਾ ਵੱਡਾ ਵੀਰ ਸਾਹਿਬਜ਼ਾਦਾ, ਛੋਟਾ ਵੀ ਜੁਝਾਰ ਸਿੰਘ ਜੋਸ਼ ਵਿੱਚ ਆ ਗਿਆ। ਮੰਗਣ ਲਈ ਪਿਤਾ ਕੋਲੋਂ ਆਗਿਆ ਜੁਝਾਰ ਸਿੰਘ ਸਤਿਗੁਰੂ ਦੇ ਚਰਨਾਂ ਵਿੱਚ ਸੀਸ ਸੀ ਨਿਵਾ ਗਿਆ। ਉਹਨੇ ਵੀ ਆ ਕੇ ਸਿਰ ਝੁਕਾ ਦਿੱਤਾ। ਦੇ ਦਿਓ ਪਿਤਾ ਜੀ ਮੈਨੂੰ ਆਗਿਆ ਸ਼ਹੀਦੀ ਪਾਵਾਂ, ਜਿਵੇਂ ਹੈ ਸ਼ਹੀਦੀ ਮੇਰਾ ਵੀਰ ਵੱਡਾ ਪਾ ਗਿਆ। ਸੋਚਿਓ ਨਾ ਕਿਤੇ ਕਿ ਮੈਂ ਛੋਟਾ, ਸੋਚਿਓ ਨਾ ਕਿਤੇ ਕਿ ਮੈਂ ਛੋਟਾ ਹਾਂ ਪਿਤਾ ਜੀ ਅੱਗੇ ਅਜੇ ਇਹ ਨਾ ਸੋਚਿਓ ਅਜੇ ਮੈਂ ਛੋਟਾ ਹਾਂ। ਸੋਚਿਓ ਨਾ ਕਿਤੇ ਕਿ ਮੈਂ ਛੋਟਾ ਹਾਂ ਪਿਤਾ ਜੀ ਅਜੇ ਜੰਗ ਵਿੱਚ ਮਰਨੇ ਦਾ ਢੰਗ ਮੈਨੂੰ ਆ ਗਿਆ। ਪਿਤਾ ਭਾਵੇਂ ਵਾਰ ਦਿੱਤਾ, ਕਹਿੰਦੇ ਜੇ ਤੁਸੀਂ ਪਿਤਾ ਵੀ ਵਾਰ ਦਿੱਤਾ, ਵੱਡਾ ਪੁੱਤ ਵੀ ਵਾਰ ਦਿੱਤਾ, ਪਿਤਾ ਭਾਵੇਂ ਵਾਰ ਦਿੱਤਾ, ਵੱਡਾ ਪੁੱਤ ਵਾਰ ਦਿੱਤਾ, ਲੋਕੀ ਕਿਤੇ ਆਖਣ ਨਾ ਛੋਟੇ ਨੂੰ ਬਚਾ ਗਿਆ। ਤੁਹਾਨੂੰ ਲੋਕਾਂ ਨੇ ਕਹਿਣਾ, ਜਗਤ ਵਿੱਚ ਕਿਹਾ ਜਾਏਗਾ ਵੀ ਪਿਤਾ ਤਾਂ ਵਾਰ ਦਿੱਤਾ ਸੀ, ਸਾਹਿਬਜ਼ਾਦਾ ਅਜੀਤ ਸਿੰਘ ਵੀ ਵਾਰ ਦਿੱਤਾ, ਛੋਟੇ ਨੂੰ ਫਿਰ ਵੀ ਬਚਾ ਗਿਆ। ਇਹ ਨਾ ਤੁਹਾਨੂੰ ਲੋਕ ਕਹਿਣ। ਜੁਝਾਰ ਸਿੰਘ ਕੀ ਕਹਿ ਰਿਹਾ? ਪਿਤਾ ਭਾਵੇਂ ਵਾਰ ਦਿੱਤਾ, ਵੱਡਾ ਪੁੱਤ ਵਾਰ ਦਿੱਤਾ, ਲੋਕੀ ਕਿਤੇ ਆਖਣ ਨਾ ਛੋਟੇ ਨੂੰ ਬਚਾ ਗਿਆ। ਪਾਇਓ ਫਿਟਕਾਰਾਂ ਜੇ ਮੈਂ ਦੁਸ਼ਮਣਾਂ ਦੇ ਵਿੱਚ ਜਾ ਕੇ ਹਾਰ ਖਾ ਕੇ ਦੁਸ਼ਮਣਾਂ ਨੂੰ ਪਿੱਠ ਜੇ ਦਿਖਾ ਗਿਆ। ਛੱਡਿਓ ਜੈਕਾਰਾ ਮੇਰੀ ਵਾਰ ਵੀ ਜਸਪਾਲ ਜਦੋਂ ਹਿੱਕ 'ਚ ਜੁਝਾਰ ਬਰਛੀ ਜੰਗ ਵਿੱਚ ਖਾ ਗਿਆ। ਮੇਰੀ ਵਾਰ ਨੂੰ ਵੀ ਜੈਕਾਰਾ ਛੱਡਿਓ ਪਿਤਾ ਜੀ, ਜਦੋਂ ਮੈਂ ਹਿੱਕ ਵਿੱਚ ਬਰਛੀ ਖਾਵਾਂਗਾ, ਜੰਗ ਦੇ ਮੈਦਾਨ ਵਿੱਚ ਲੜ ਕੇ ਸ਼ਹੀਦੀ ਪਾਵਾਂਗਾ, ਮੇਰੀ ਵਾਰ ਨੂੰ ਵੀ ਜੈਕਾਰਾ ਛੱਡਿਓ, ਜਿਵੇਂ ਵੱਡੇ ਵੀਰ ਦੇ ਸ਼ਹੀਦ ਹੋਣ ਤੇ, ਸ਼ਹੀਦੀ ਪਾਉਣ ਤੇ ਆਪ ਹੀ ਨੇ ਜੈਕਾਰਾ ਛੱਡਿਆ ਸੀ। ਹੁਣ ਦੇਖੋ, ਧੰਨ ਹਨ ਗੁਰੂ ਗੋਬਿੰਦ ਸਿੰਘ ਮਹਾਰਾਜ। ਹੁਣ ਸਾਹਿਬਜ਼ਾਦੇ ਜੁਝਾਰ ਸਿੰਘ ਨੂੰ ਕੀ ਕਹਿੰਦੇ ਆ? ਵਾਹ ਮੇਰੇ ਪੁੱਤਰ ਜੁਝਾਰ ਸਿੰਘ ਆ ਪਾਸ ਪਿਆਰੇ, ਉਹ ਮੇਰੀ ਕਰਤੀ ਪੂਰੀ ਪੁੱਤਰਾ ਤੈਂ ਆਸ ਪਿਆਰੇ, ਤੇਰੀ ਵਧੇ ਸ਼ਹੀਦੀ ਪਾਉਣ ਦੀ ਸਦਾ ਪਿਆਸ ਪਿਆਰੇ।
ਤੇਰੇ ਗੁਰੂ ਦੇ ਲੇਖੇ ਲੱਗ ਜਾਣ ਸਭ ਸਵਾਸ ਨੇ ਸਾਰੇ। ਤੇਰੇ ਜੰਗ ਵਿੱਚ ਪਹਿਲਾਂ ਜਾਣ ਤੋਂ ਕਰ ਲਵਾਂ ਤਿਆਰੇ, ਤੇਰਾ ਲਾੜੀ ਮੌਤ ਵਿਆਹੁਣ ਲਈ ਮੁਖ ਦਿਆਂ ਸਵਾਰੇ। ਤੇਰੇ ਦੇਖ ਦੇਖ ਕੇ ਹੌਸਲੇ ਮੈਂ ਜਾਵਾਂ ਵਾਰੇ, ਮੈਂ ਦੇਖਾਂ ਕਿੰਨੇ ਜੰਗ ਵਿੱਚ ਤੈਂ ਵੈਰੀ ਮਾਰੇ। ਜਸਪਾਲ ਜੰਗ ਵਿੱਚ ਜੂਝ ਮਰ ਮੇਰੇ ਪੁੱਤਰ ਜੁਝਾਰੇ, ਮੈਂ ਖੁਸ਼ ਹੋ ਹੋ ਕੇ ਪੁੱਤਰਾ ਫਿਰ ਛੱਡਾਂ ਜੈਕਾਰੇ। ਮੈਂ ਖੁਸ਼ ਹੋ ਹੋ ਕੇ ਪੁੱਤਰਾ ਫਿਰ ਛੱਡਾਂ ਜੈਕਾਰੇ। ਆ ਜਾ ਪੁੱਤਰਾ, ਤੈਨੂੰ ਵੀ ਭੇਜਾਂ ਮੈਂ। ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਦੋਹਾਂ ਪੁੱਤਰਾਂ ਨੂੰ ਇਸ ਤਰੀਕੇ ਦੇ ਨਾਲ ਜੰਗ ਦੇ ਵਿੱਚ ਸ਼ਹੀਦ ਹੋਣ ਲਈ ਆਪ ਤਿਆਰ ਕਰਕੇ ਭੇਜਿਆ ਅਤੇ ਆਪ ਜੂਝ ਕੇ ਸ਼ਹੀਦੀਆਂ ਪਾਉਂਦੇ ਦੇਖਿਆ, ਹਿੱਕ ਵਿੱਚ ਬਰਛੀਆਂ ਖਾਂਦੇ ਦੇਖਿਆ। ਫਿਰ ਸਤਿਗੁਰੂ ਜੀ ਨੇ ਚਾਅ ਦੇ ਨਾਲ ਜੈਕਾਰੇ ਛੱਡੇ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡੇ। ਅੱਜ ਦੇ ਦਿਨ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ ਨੇ ਇਸ ਤਰੀਕੇ ਨਾਲ ਸ਼ਹੀਦੀ ਪ੍ਰਾਪਤ ਕੀਤੀ। ਸੋ ਅੱਜ ਇੱਥੇ ਸਮਾਪਤ ਕਰਦੇ ਹਾਂ, ਕੱਲ੍ਹ ਨੂੰ ਅਗਲਾ ਪ੍ਰਸੰਗ ਕੱਲ੍ਹ ਨੂੰ ਸਰਵਣ ਕਰਿਓ। ਸੋ ਇਸ ਤਰੀਕੇ ਦੇ ਨਾਲ ਆਪਾਂ ਨੇ ਅੱਗੇ ਤੇ ਅੱਗੇ ਸਾਰਾ ਪ੍ਰਸੰਗ ਤੁਹਾਡੇ ਅੱਗੇ ਜੋ ਵਾਹਿਗੁਰੂ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੇਰੇ ਕੋਲੋਂ ਲਿਖਵਾਇਆ, ਇਸ ਤਰੀਕੇ ਨਾਲ ਮੈਂ ਤੁਹਾਨੂੰ ਸੁਣਾਉਂਦਾ ਜਾਵਾਂਗਾ। ਬੜੇ ਪਿਆਰ ਦੇ ਨਾਲ ਲਾਹਾ ਪ੍ਰਾਪਤ ਕਰਿਓ। ਸੋ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਇਹ ਸਾਰਾ ਇਤਿਹਾਸ ਸੁਣਨਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ। ਆਪ ਵੀ ਸੁਣੋ, ਆਪਣੇ ਬੱਚਿਆਂ ਨੂੰ ਵੀ ਸੁਣਾਓ। ਸੋ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।